Punjab Police ਨੇ ਵੱਡਾ ਪਰਦਾਫਾਸ਼ ਕੀਤਾ ਹੈ। ਜਾਲੀ ਦਸਤਾਵੇਜ਼ ਤਿਆਰ ਕਰਕੇ ਨਸ਼ਾ ਤਸਕਰਾਂ ਦੀਆਂ ਜ਼ਮਾਨਤਾਂ ਕਰਾਉਣ ਵਾਲੇ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਪੰਜ ਮੁਲਜ਼ਮ ਕਾਬੂ ਕੀਤੇ ਨੇ। ਐਸਪੀਐਚ ਦਿਲਪ੍ਰੀਤ ਸਿੰਘ ਨੇ ਸਥਾਨਕ ਪੁਲਿਸ ਲਾਈਨ ਵਿੱਚ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗਗਨ, ਅਜੀਤ ਤੇ ਹੋਰ ਲੋਕ। ਐਸਪੀਐਚ ਨੇ ਸਥਾਨਕ ਪੁਲਿਸ ਲਾਈਨ ਵਿੱਚ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਸ਼ਾ ਵਿਰੁੱਧ ਕਾਰਵਾਈ ਕਰਦੇ ਹੋਏ ਥਾਣਾ ਸਦਰ ਧੂਰੀ ਦੇ ਖੇਤਰ ਵਿੱਚ ਜਾਲੀ ਦਸਤਾਵੇਜ਼ ਤਿਆਰ ਕਰਕੇ ਨਸ਼ਾ ਤਸਕਰਾਂ ਦੀਆਂ ਜ਼ਮਾਨਤਾਂ ਕਰਾਉਣ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਤੇ ਪੁਲਿਸ ਪਾਰਟੀ ਨੂੰ ਮੁਖਬਰ ਨੇ ਸੂਚਨਾ ਦਿੱਤੀ ਸੀ ਕਿ ਇਹ ਵਿਅਕਤੀ ਮਸ਼ਵਰਾ ਕਰਕੇ ਜਾਲੀ ਦਸਤਾਵੇਜ਼, ਆਧਾਰ ਕਾਰਡ, ਫਰਦਾ ਵਗੈਰਾ ਤਿਆਰ ਕਰਾ ਕੇ ਅਦਾਲਤ 'ਚ ਲਗਾ ਕੇ ਐਨਡੀਪੀਸੀ ਐਸ ਐਕਟ ਤੇ ਹੋਰ ਮੁਕੱਦਮਿਆਂ ਦੇ ਮੁਲਜ਼ਮਾਂ ਦੀਆਂ ਜ਼ਮਾਨਤਾਂ ਕਰਾ ਦਿੰਦੇ ਨੇ ਤੇ ਇਸ ਕੰਮ ਬਦਲੇ ਉਹਨਾਂ ਪਾਸੋਂ ਮੋਟੀਆਂ ਰਕਮਾਂ ਵਸੂਲ ਕਰਦੇ ਨੇ ਤੇ ਇਹਨਾਂ ਵੱਲੋਂ ਵੱਖ-ਵੱਖ ਮੁਕੱਦਮਿਆਂ 'ਚ ਗ੍ਰਿਫਤਾਰ ਆਰੋਪੀ ਉਹਨਾਂ ਦੀਆਂ ਜ਼ਮਾਨਤਾਂ ਕਰਾਈਆਂ ਗਈਆਂ ਨੇ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ।
ਅ, ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ Punjab Police ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹਦੇ ਵਿੱਚ ਸੰਗਰੂਰ ਪੁਲਿਸ ਨੂੰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਅ, ਇੱਕ ਵੱਡੀ ਸਫਲਤਾ ਮਿਲੀ ਹੈ ਜੀ। ਅ, ਆਪਾਂ ਦੇਖਦੇ ਹਾਂ ਕਿ ਜਦੋਂ ਮੁਕੱਦਮੇ ਦਰਜ ਕਰਨ ਬਾਅਦ ਅਮੂਮਨ ਇਹ ਜਿਹੜੇ ਤਸਕਰ ਹੈ, ਇਹ ਬੇਲ ਤੇ ਬਾਹਰ ਆ ਜਾਂਦੇ ਹੈ ਤੇ ਇੱਕ ਇੱਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਹੜਾ ਕਿ ਜ਼ਮਾਨਤੀ ਇਹ ਫਰਾਡ ਕਰਕੇ ਉਹਨਾਂ ਦੀ ਬੇਲ, ਉਹਨਾਂ ਦੀ ਸ਼ੋਰਿਟੀ ਦਿੰਦੇ ਸੀ ਤੇ ਉਹ ਫਰਾਡ ਦੇ ਤਹਿਤ ਫਿਰ ਇਹ ਜਿਹੜੇ ਅ, ਨਸ਼ਾ ਤਸਕਰ ਹੈ ਬਾਹਰ ਆ ਜਾਂਦੇ ਸੀ। ਇਹ ਫਰਾਡ ਕਿਵੇਂ ਹੁੰਦਾ ਸੀ ਜੀ, ਮੈਂ ਤੁਹਾਨੂੰ ਮੋਡਸ ਆਪਰੈਂਡੀ ਇਹਨਾਂ ਦਾ ਦੱਸਣਾ ਚਾਹਾਂਗਾ ਕਿ ਇਹ ਪਹਿਲਾਂ ਜਾਅਲੀ ਆਧਾਰ ਕਾਰਡ ਬਣਾਉਂਦੇ ਸੀ ਆਪਣੇ ਫੋਨਾਂ ਤੋਂ, ਫਿਰ ਇਹ ਜਾਅਲੀ ਦਸਤਾਵੇਜ਼ ਦਿੰਦੇ ਸੀ। ਇਹ ਸਾਰਾ ਕੰਮ ਕਰਨ ਦੇ ਇਹ ਬੇਸਿਕਲੀ ਪੈਸੇ ਲੈਂਦੇ ਸੀਗੇ ਅ, ਜਿਹੜੇ ਅੰਦਰ ਮੁਲਜ਼ਮ ਹੈ, ਉਹ ਮੁਲਜ਼ਮਾਂ ਤੋਂ ਪੈਸੇ ਲੈ ਕੇ ਤੇ ਫਿਰ ਇਹ ਗਲਤ ਤਰੀਕੇ ਨਾਲ ਉਹਨਾਂ ਦੀ ਬੇਲ ਅਪਲਾਈ ਕਰਕੇ ਉਹਨਾਂ ਨੂੰ ਬੇਲ ਦਵਾਉਂਦੇ ਸੀ। ਇੱਦਾਂ ਦੇ ਜੀ ਕੁੱਲ ਆਪਾਂ ਜਦੋਂ ਸਾਡੇ ਸਾਹਮਣੇ ਆਇਆ, ਇਹਦੇ ਵਿੱਚ ਸਾਡੇ ਡੀਐਸਪੀ ਸਾਹਿਬ ਅ, ਸਰਦਾਰ ਦਮਨਵੀਰ ਸਿੰਘ, ਸਾਡੇ ਐਸਐਚਓ ਸਾਹਿਬ ਕਰਨ ਸੰਧੂ ਜੀ ਤੇ ਇਹਨਾਂ ਦੀ ਜਿਹੜੀ ਅੱਗੇ ਟੀਮ ਹੈ, ਉਹਨਾਂ ਨੇ ਬਹੁਤ ਵਧੀਆ ਤੇ ਬੜੇ ਸੁਚੱਜੇ ਢੰਗ ਨਾਲ ਇਹਨੂੰ ਨੇਪਰੇ ਚਾੜ੍ਹਿਆ। ਇਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਸੈਂਤੀ ਦਰਜ ਕੀਤਾ ਗਿਆ ਜੀ, ਅ, ਅੰਦਰ ਧਾਰਾ ਤਿੰਨ ਸੌ ਉੱਨੀ ਦੋ, ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਦੋ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਅਠੱਤੀ, ਤਿੰਨ ਸੌ ਚਾਲੀ ਦੋ, ਇਕਾਹਠ ਦੋ ਬੀਐਨਐਸ। ਇਹਦੇ ਵਿੱਚ ਜੀ ਪੰਜ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜੋ ਕਿ ਹਨ ਗੁਰਦੀਪ ਸਿੰਘ ਨੰਬਰਦਾਰ, ਸੁਰਜੀਤ ਸਿੰਘ, ਤੀਰਥ ਸਿੰਘ, ਮਨਜਿੰਦਰ ਸਿੰਘ ਤੇ ਜਗਸੀਰ ਸਿੰਘ। ਇਹਨਾਂ ਵਿੱਚੋਂ ਜੀ ਜਿਹੜਾ ਮਨਜਿੰਦਰ ਸਿੰਘ ਇਹਨਾਂ ਦਾ ਕਿੰਗਪਿਨ ਸੀ। ਇਹ ਬੇਸਿਕਲੀ ਜਾਅਲੀ ਦਸਤਾਵੇਜ਼ ਤੇ ਉਹ ਤਿਆਰ ਕਰਕੇ ਇਹਨਾਂ ਨੇ ਘੱਟੋ ਘੱਟ ਵੀਹ ਤੋਂ ਪੱਚੀ ਬੰਦਿਆਂ ਦੀਆਂ ਬੇਲਾਂ ਲਾਈਆਂ ਤੇ ਉਹਨਾਂ ਨੂੰ ਬੇਲਾਂ ਮਿਲੀਆਂ ਵੀ ਨੇ।
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਫਿਰ ਤੋਂ ਅਪੀਲ ਕਰਦਾ ਕਿ ਜਿਹੜੀ ਸਾਡੀ ਮੁਹਿੰਮ ਹੈ, ਇਹਨੂੰ ਇੱਕ ਲੋਕ ਮੁਹਿੰਮ ਬਣਾਇਆ ਜਾਏ। ਜੇ ਲੋਕਾਂ ਨੂੰ, ਸੰਗਰੂਰ ਵਾਸੀਆਂ ਨੂੰ, ਕਿਸੇ ਵੀ ਹੋਰ ਨੂੰ ਇੱਦਾਂ ਦਾ ਕੋਈ ਵੀ ਹੋਰ ਚੀਜ਼ ਪਤਾ ਲੱਗਦੀ ਹੈ ਵੀ ਲੋਕ ਜਾਅਲੀ ਦਸਤਾਵੇਜ਼ ਦੇ ਕੇ ਬੇਲ ਕਰ ਰਹੇ ਹੈ ਜਾਂ ਹੋਰ ਕੋਈ ਵੀ ਮਾਲ ਪ੍ਰੈਕਟਿਸ ਹੈ, ਉਹ ਸਾਡੇ ਤੱਕ ਜ਼ਰੂਰ ਪਹੁੰਚਾਇਆ ਜਾਣ। ਆਪਾਂ ਬਣਦੀ ਕਾਰਵਾਈ ਅਮਲ 'ਤੇ ਲਿਆਵਾਂਗੇ। ਅਤੇ ਜਿਹੜੇ ਤਸਕਰ ਇਸ ਟਾਈਮ ਬੇਲ 'ਤੇ ਵੀ ਨੇ, ਉਹਨਾਂ ਨੂੰ ਵੀ ਸਾਡੀ ਇੱਕ ਸਖਤ ਮੈਸੇਜ ਹੈ, ਜਾਂ ਤਾਂ ਕਿਸੇ ਹੋਰ ਕੰਮ ਨੂੰ ਚੁਣ ਲਓ, ਜੇ ਫਿਰ ਤੋਂ ਨਸ਼ੇ ਵੱਲ ਹੀ ਜਾਣਾ ਤਾਂ ਸਾਡੇ ਕੋਲ ਕਾਰਵਾਈ ਕਰਨ ਦੇ ਬਹੁਤ ਸਾਰੇ ਹੋਰ ਵੀ ਉਪਰਾਲੇ ਹੈ ਅਤੇ ਆਪਾਂ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਫਿਰ ਤੋਂ ਜੇਲ੍ਹਾਂ 'ਚ ਭੇਜਾਂਗੇ ਜੀ। ਇਹ ਜੀ ਸਾਡੀ ਸੀਕਰੇਟ ਇਨਫੋਰਮੇਸ਼ਨ ਸੀਗੀ, ਉਹਦੇ ਬੇਸ 'ਤੇ ਸਾਨੂੰ ਪਤਾ ਲੱਗਿਆ ਵੀ ਇੱਦਾਂ ਜਾਅਲੀ ਦਸਤਾਵੇਜ਼ ਤਿਆਰ ਹੋ ਕੇ ਬੇਲਾਂ ਪਾ ਰਹੀ ਹੈ। ਉਸ ਤੋਂ ਬਾਅਦ ਐਸ ਐਚ ਓ ਸਾਹਿਬ ਅਤੇ ਡੀ ਐਸ ਪੀ ਸਾਹਿਬ ਦੀ ਪ੍ਰੋਐਕਟਿਵਨੈਸ ਸੀ, ਉਹਨਾਂ ਨੇ ਇਹਨੂੰ ਘੋਖ ਕੀਤੀ ਚੰਗੀ ਤਰ੍ਹਾਂ। ਉੱਥੋਂ ਪਤਾ ਲੱਗਾ ਵੀ ਸਾਰੇ ਆਧਾਰ ਕਾਰਡ, ਕਿਉਂਕਿ ਆਧਾਰ ਕਾਰਡ 'ਚ ਇੱਕ ਕਿਊ ਆਰ ਕੋਡ ਹੁੰਦਾ, ਉਹ ਜਦੋਂ ਆਪਾਂ ਕਿਊ ਆਰ ਕੋਡ ਸਰਚ ਕੀਤੇ ਤਾਂ ਉਹ 'ਚ ਫੋਟੋ ਕਿਸੇ ਹੋਰ ਦੀ ਅਤੇ ਅਸਲੀ ਆਧਾਰ ਕਾਰਡ 'ਤੇ ਫੋਟੋ ਕਿਸੇ ਹੋਰ ਦੀ। ਉਹ ਜਾਅਲੀ ਫੋਟੋਆਂ ਤੋਂ ਫਿਰ ਅੱਗੇ ਤੋਂ ਅੱਗੇ ਲੜੀ ਚੱਲਦੀ ਰਹੀ ਅਤੇ ਆਪਾਂ ਅੱਗੇ ਪਹੁੰਚ ਸਕੇ। ਇਹ ਬੇਸਿਕਲੀ ਜਿਹੜੇ ਆਧਾਰ ਕਾਰਡ 'ਤੇ ਫੋਟੋਆਂ ਹੁੰਦੀਆਂ, ਹਾਂਜੀ, ਫੋਟੋਆਂ ਚੇਂਜ ਕਰ ਦਿੰਦੇ ਸੀ, ਫੋਟੋ ਆਪਣੀ ਲਾ ਲੈਣੀ, ਨਾਮ ਜਿਹੜਾ ਆਧਾਰ ਕਾਰਡ ਦਾ ਪੁਰਾਣਾ ਉਹੀ ਚੱਲੀ ਜਾਣਾ, ਅਤੇ ਉਹ ਜਿਹੜੇ ਬੰਦੇ ਦੀ ਪ੍ਰੋਪਰਟੀ ਦੀ ਫਰਦ ਕਢਾ ਲੈਣੀ ਤਹਿਸੀਲੋਂ, ਉਹ ਫਰਦ ਕਢਾ ਕੇ ਅਤੇ ਫਿਰ ਉਹ ਦਸਤਾਵੇਜ਼ ਲਾ ਕੇ ਬੇਲ ਅਪਲਾਈ ਕਰਦੇ ਸੀ। ਇਹ ਜੀ ਮੱਧਰੀ ਉਮਰ ਦੇ ਨੌਜਵਾਨ ਤੀਹ ਤੋਂ ਚਾਲੀ, ਇਹਨਾਂ 'ਤੇ ਪਹਿਲਾਂ ਵੀ ਪਰਚੇ ਹੈ, ਕਈਆਂ 'ਤੇ ਆਈ ਪੀ ਸੀ ਦੇ ਪਰਚੇ ਹੈ, ਇੱਕ 'ਤੇ ਐਨ ਡੀ ਦੇ ਵੀ ਪਰਚਾ, ਅਤੇ ਹੈ ਡਿਫਾਲਟਰ ਹੀ ਹੈ ਬੰਦੇ। ਇਹ ਜੀ ਧੂਰੀ ਸਬ ਡਿਵੀਜ਼ਨ ਧੂਰੀ ਤੋਂ ਗ੍ਰਿਫਤਾਰ ਹੈ ਜੀ।